ਕਿਵੇਂ ਉਹ ਇਹਨੂੰ ਕਿਵੇਂ ਬੈਠਾ?
ਯਾਰ ਘਰੇ ਲਾਈਟ ਨਹੀਂ ਸੀਗੀ ਯਾਰ, ਮੈਂ ਕਿਹਾ ਚੱਲ ਗੇੜਾ ਮਾਰ ਆਉਣੇ ਆ।
ਹੂੰ, ਖੇਤ ਤਾਂ ਬਹੁਤ ਤਰਵਾਨੀ ਥੱਲੇ ਆ ਕੇ ਬਹਿ ਗਿਆ ਫਿਰ।
ਉਹ ਯਾਰ ਹਵਾ ਚੱਲੀ ਜਾਂਦੀ, ਵਧੀਆ ਹਵਾ ਲੱਗੀ ਜਾਂਦੀ ਹੈ ਅੰਦਰ ਬੈਠਣ ਨੂੰ।
ਉਹਦੇ ਤੈਨੂੰ ਕਿੰਨੇ ਵਾਰੀ ਆਖਿਆ ਸੀ ਵੀ ਦਰਖਤ ਨਾ ਵਢਾਏ, ਦੇਖ ਲੈ ਪਤੰਦਰਾ।
ਹੋਰ ਸੁੱਖ ਕਿਵੇਂ ਆ?
ਚੱਲ
ਕੀ ਹਾਲ ਹੈ? ਤੂੰ ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਉਹ ਬਸ ਯਾਰ ਕੀ ਦੱਸੀਏ ਤੈਨੂੰ, ਦੱਸਣ ਜੋਗੇ ਵੀ ਹੈ ਨਹੀਂ ਬਾਈ ਯਾਰ।
ਕਿਉਂ,
ਇਹ ਕੀ ਹੋ ਗਿਆ?
ਤੈਂ ਤਾਂ ਇਹ ਕਿਹਾ ਸੀ ਜੇ ਤੇਰੀ ਮੰਨ ਲੈਂਦੇ ਅੱਜ ਆਹ ਹਾਲ ਕਾਹਨੂੰ ਹੁੰਦੇ।
ਕੀ ਹੋ ਗਿਆ?
ਉਹ ਦਰਖਤ ਪਟਾ ਕੇ ਉਦੋਂ ਘਰੇ ਕਹਿੰਦੇ ਏਸੀ ਲਵਾ ਲੈਂਦੇ ਆ, ਖੇਤ ਆਉਂਦੀ ਹੁਣ ਲਾਈਟ ਭੱਜ ਜਾਂਦੀ ਆ ਜਦੋਂ ਘਰੇ ਸੇਕ ਮਾਰਦਾ।
ਹਾਂ, ਅੱਛਾ,
ਹੁਣ ਖੇਤ ਨੂੰ ਆਏ ਕੋਈ ਨੇੜੇ ਤੇੜੇ ਛਾਣੀ, ਮੈਂ ਕਿਹਾ ਚਲੋ ਆਪਾਂ ਵੀ ਉਹ ਸੁੱਖਾ ਦੇ ਟਾਪੇ ਜੇ ਥੱਲੇ ਚੱਲੀਏ।
ਮੈਂ ਸੁੱਖ ਬਹੁਤ ਸੁਰਗ ਦਾ ਝੂਟਾ ਲੈਂਦਾ।
ਆ ਜਾ, ਬਹਿ ਜਾ, ਬਹਿ ਜਾ, ਬੈਠ ਜਾ।
ਦਰਖਤ ਵਢਾ ਕੇ ਭਰਾਵਾ ਕੁਝ ਨਹੀਂ ਬਣਦਾ। ਆਹ ਦੇਖ ਲੈ ਪਤੰਦਰਾਂ ਨੂੰ, ਉਹਦੇ ਨੂੰ ਕਿੰਨੇ ਵਾਰੀ ਕਿਹਾ ਉਹ ਵੀ ਨਾ ਪਟਾਓ ਓਏ, ਨਾ ਪਟਾਓ ਓਏ, ਖੇਤ ਦਰਖਤ ਲੱਗਿਆ ਚੰਗਾ ਹੁੰਦਾ।
ਬਹਿ ਜਾ।
ਤੁਸੀਂ ਤਾਂ ਪਤੰਦਰਾ ਸ਼ੱਕਰ ਨੂੰ ਅੱਗ ਲਾਉਣ ਵੇਲੇ ਵੀ ਨਹੀਂ ਦੇਖਿਆ, ਉਹ ਵੀ ਕਿੰਨੀ ਸੜਕ ਤੇ ਲੱਗੇ ਹੋਏ ਸੀ, ਉਹਨਾਂ ਨੂੰ ਵੀ ਵਢਾ ਕੇ ਪਤੰਦਰਾਂ ਨੇ।
ਹੋਰ ਕਾਲੇ ਨੇ ਤਾਂ
ਸਾਡੇ ਕਹਿੰਦੇ ਸਰਕਾਰ ਮੋਹਰ ਨਾ ਲਾ ਜੇ, ਇਹਨਾਂ ਨੂੰ ਪਹਿਲੀ ਖਤਮ ਕਰ ਦੋ।
ਓਏ ਹਲੇ ਗਰਮੀ ਤਾਂ ਹੋਰ ਦੇਖੀ ਆਉਣ ਵਾਲੇ ਦਿਨਾਂ 'ਚ ਕਿਵੇਂ ਵੱਧਦੀ ਆ ਜੇ ਐਂ ਦਰਖਤ ਵਢਾਈ ਗਏ।
ਤੈਂ ਤਾਂ ਵੱਡੇ ਭਾਈ ਉਦੋਂ ਬਹੁਤ ਕਿਹਾ, ਤੇਰੀ ਗੱਲ ਸਾਨੂੰ ਬੁਰੀ ਲੱਗੀ। ਮੈਂ ਵੀ ਆਖਿਆ ਯਾਰ ਆ ਪਾਈਪ ਲਾਈਨ ਜੀ ਪਾਉਣਗੇ ਖਾਲ ਢਾਹ ਕੇ, ਉਦੋਂ ਪਹਿਲਾਂ ਚਾਰ ਰੁਪਈਏ ਵੱਟ ਲਈਏ ਦਰਖਤਾਂ ਦੇ।
ਉਹ ਉਹ ਪਹਿਲਾਂ ਦੇਖ ਯਾਰ, ਇੱਥੇ ਸਾਰੀ ਆਪਾਂ ਨਰਮਾ ਗੁੱਡਿਆ ਕਰਦੇ, ਇੰਨੀ ਗਰਮੀ ਲੱਗਦੀ ਹੁੰਦੀ ਸੀ ਕਿਤੇ? ਹੁਣ ਦੇਖ ਲਾ, ਲਾ ਲਾ ਸ਼ੱਕਰ ਨੂੰ ਅੱਗ।
ਨਹੀਂ ਲੱਗਦੀ ਸੀ, ਅੱਗ ਅੱਗ ਕਰਦੇ ਆ।
ਉਹ ਹੋਰ ਤਾਂ ਹੋਰ, ਚੱਲ ਸ਼ੱਕਰ ਨੂੰ ਤਾਂ ਅੱਗ ਲੱਗੀ ਲੱਗੀ, ਜਿਹੜੇ ਲਗਾਈ ਲਾਈ ਲਾਈ ਆ ਦਰਖਤ ਸੀ ਜਿੰਨੇ, ਉਹਨਾਂ ਨੂੰ ਵੀ ਮਚਾਤਾ ਪਤੰਦਰਾਂ ਨੇ। ਆਹ ਦਿਨ ਕਿਤੇ ਸ਼ੱਕਰ ਨੂੰ ਅੱਗ ਲਾਉਣ ਵਾਲੇ ਹੁੰਦੇ ਆ? ਆਪਾਂ ਕਿਸੇ ਦਿਨ ਚੁੱਲ੍ਹੇ 'ਚ ਅੱਗ ਪਾਉਣ ਨੂੰ ਵੀ ਕਹਿੰਦੇ ਹੁੰਦੇ ਸੀ ਵੀ ਦੇਖਿਓ ਕਿਤੇ ਅੱਗ ਨਾ ਉੱਡ ਜੇ, ਹਾਂ ਵੀ ਆ ਕਣਕ ਕੁਣਕ ਨੂੰ ਨਾ ਪੈ ਜੇ ਕਿਤੇ।
ਸਹੀ ਗੱਲ ਆ ਬਾਈ। ਤਾਂ ਹੀ ਬਾਈ ਹੁਣ ਕਿੱਲਿਆਂ ਦੇ ਕਿੱਲੇ ਨੁਕਸਾਨ ਹੋਈ ਜਾਂਦੇ ਆ ਲੋਕਾਂ ਦੇ, ਬਾਅਦ ਚ ਉੱਡੇ ਫਿਰਦੇ ਆ ਗੱਡੀਆਂ ਬੁਲਾ ਕੇ ਅੱਗ ਬੁਝਾਉਣ ਵਾਲੀਆਂ।
ਓਏ ਮੈਂ ਤਾਂ ਸੁੱਖ ਨੂੰ ਬਥੇਰਾ ਕਿਹਾ ਸੀ, ਓਏ ਨਾ ਵਢਾ, ਓਏ ਨਾ ਵਢਾ ਦਰਖਤ, ਸਾਰੇ ਵਢਾ ਵਢਾ ਸਿੱਟ ਤੇ ਪਤੰਦਰ ਨੇ।
ਬਾਈ ਯਾਰ ਤੂੰ ਤਾਂ ਹੀ ਮਰੀ ਨਾ ਆਪਦੀਆਂ ਯਾਰ, ਜਿੱਥੇ ਜਿੱਥੇ ਮੇਰੇ ਦਰਖਤ ਸੀ ਨਾ, ਫਸਲ ਜਮਾ ਨਹੀਂ ਹੁੰਦੀ ਸੀ ਉੱਥੇ।
ਉਹ ਫਸਲ ਤਾਂ ਬਚਾ ਲਈ, ਪਰ ਆਉਣ ਵਾਲੀਆਂ ਪੀੜ੍ਹੀਆਂ ਦਾ ਸੋਚਿਆ ਕੁਛ?
डैडी, गर्मी लग रही है, घर पे जाना है।
ਹਾਂ ਵਰੇਟੀ ਓਏ, ਇਹ ਗੱਲ ਆ,
ਮੇਰੇ ਹੀ ਆ ਮੁੰਡਾ ਬਾਈ।
ਇਹ ਹਿੰਦੀ ਬੋਲੀ ਜਾਂਦਾ ਪਤੰਦਰਾ।
ਹਿੰਦੀ ਬਾਈ ਹੁਣ ਤੈਨੂੰ ਪਤਾ ਹੀ ਆ, ਸਰਕਾਰੀ ਜਾਂਦੇ ਰਹਿਣਾ ਹੁੰਦਾ, ਰਿਸ਼ਤੇਦਾਰ ਜੇ ਤੰਗ ਕਰੀ ਜਾਂਦੇ ਰਹਿੰਦੇ ਆ, ਪੈਨ ਤੇ ਲਾਓ, ਸਾਡੇ ਵੀ ਪੈਨ ਤੇ ਨੇ।
ਫੇਰ ਤਾਂ ਭਰਾਵਾ ਔਖਾ ਹੀ ਹੈ ਆਉਣ ਵਾਲੀ ਪੀੜ੍ਹੀ ਦਾ ਤਾਂ। ਇਹਦਾ ਪਤੰਦਰ ਘਰੇ ਵੀ ਹਿੰਦੀ ਬੋਲੀ ਜਾਂਦੇ ਆ ਓਏ, ਇਹਨਾਂ ਨੂੰ ਪੰਜਾਬੀ ਸਿਖਾਓ,
ਹੋਰ ਯਾਰ ਕਈ ਵਾਰ ਤਾਂ ਸਾਨੂੰ ਨਹੀਂ ਸਮਝ ਆਉਂਦੀ ਇਹਨਾਂ ਦੀ।
ਆਪਦੀ ਮਾਤ ਭਾਸ਼ਾ ਸਿਖਾਓ ਬਈ ਜਵਾਕਾਂ ਨੂੰ।
ਹਾਂ ਸੰਦੀਪ, ਅੱਛਾ ਗਰਾਹੀ ਇਕੱਠੀ ਕਰਨੀ ਸੀ। ਅੱਛਾ ਚੌਲਾਂ ਦੇ ਕੜਾਹੇ ਕੱਢਣੇ ਹੈਗੇ। ਚੱਲ ਹਾਂ ਯਾਰ, ਸਹੀ ਗੱਲ ਆ ਤੇਰੀ, ਪੁੰਨ ਹੋ ਜੂ ਯਾਰ।
ਬਾਈ ਚੌਲਾਂ ਦੇ ਕੜਾਹਿਆਂ ਨਾਲ ਨੀ ਮੀਂਹ ਪੈਂਦੇ, ਇਹਦਾ ਦਰਖਤ ਹੀ ਲਾਉਣੇ ਪੈਣਗੇ, ਫੇਰ ਹੀ ਗੱਲ ਬਣੂਗੀ। ਓ ਯਾਰ ਆਪਾਂ ਅੱਗ ਲਾਉਣ ਵੇਲੇ ਦੇਖਦੇ ਆਂ, ਅੱਗ ਲਾਉਣ ਵੇਲੇ ਤਾਂ ਤੀਲੀ ਲਾ ਕੇ ਘਰੇ ਤੁਰ ਜਾਂਦੇ ਆਂ, ਐ ਵੀ ਨਹੀਂ ਦੇਖਦੇ ਵੀ ਇੱਥੇ ਪੰਛੀ ਦਾ ਵਿਚਾਰੇ ਦਾ ਕਿਸੇ ਨੁਕਸਾਨ ਹੋਊ, ਕੋਈ ਦਰਖਤ ਖਰਾਬ ਹੋਣਗੇ।
ਬਾਈ, ਇਹ ਗੱਲਾਂ ਦਾ ਧਿਆਨ ਕੌਣ ਰੱਖੂਗਾ? ਬਾਹਰੋਂ ਤਾਂ ਕੋਈ ਆ ਕੇ ਨਹੀਂ ਰੱਖਦਾ ਨਾ। ਧਰਤੀ ਤਾਂ ਆਪਣੀ ਐ, ਧਿਆਨ ਤਾਂ ਆਪਾਂ ਨੂੰ ਹੀ ਰੱਖਣਾ ਪੈਣਾ। ਇਹ ਤਾਂ ਯਾਰ ਨੈਚੁਰਲੀ ਗੱਲ ਐ, ਲੱਗ ਜਾਣਾ।
ਤਾਂ ਬਈ ਇੱਕ ਪਾਸੇ ਪਾਪ ਕਰਕੇ ਦੂਜੇ ਪਾਸੇ ਪੁੰਨ ਨਹੀਂ ਕੰਮ ਕਰਦਾ।
ਗੱਲ ਤਾਂ ਬਈ ਤੇਰੀ ਸਹੀ ਹੈ ਯਾਰ ਆ ਵੀ।
ਬਾਈ, ਜੇ ਆਪਾਂ ਸਾਰੇ ਰਲ ਮਿਲ ਕੇ ਇਹ ਕਹੀਏ ਵੀ ਆਪਾਂ ਆਪਣੇ ਆਪਣੇ ਖੇਤਾਂ 'ਚ ਘੱਟੋ ਘੱਟ ਪੰਜਾਹ ਪੰਜਾਹ ਦਰਖਤ ਤਾਂ ਹੋਣ, ਕਿਤੇ ਬੈਠ ਤਾਂ ਜਾਵੇ ਬੰਦਾ ਉਰਾਂ ਪਰਾਂ ਤੋਂ ਆ ਕੇ, ਕੋਈ ਖੜਨ ਨੂੰ ਬੈਠਣ ਨੂੰ। ਪਾਣੀ ਦੂਸ਼ਿਤ ਹੋ ਗਿਆ ਆਪਣਾ, ਛਾਵਾਂ ਆਪਾਂ ਨੇ ਨਹੀਂ ਛੱਡੀਆਂ ਹੈਗੀਆਂ। ਬਈ ਹੋਰ ਕੁਦਰਤ ਨੂੰ ਉਜਾੜਨ 'ਚ ਛੱਡਿਆ ਕੀ ਹੈ ਫਿਰ? ਤਾਂ ਹੀ ਤਾਂ ਕੁਦਰਤ ਆਪਣਾ ਮੋੜ ਦਿੰਦੀ ਹੈ।
ਬਾਈ, ਲੋਕਾਂ ਨੂੰ ਨਾ ਏਸੀ ਦਾ ਸੁੱਖ ਪੈ ਗਿਆ।
ਏਸੀ ਬਾਈ ਸਰੀਰਕ ਸੁੱਖ ਤਾਂ ਦੇ ਦਿੰਦੇ ਆ, ਪਰ ਮਾਨਸਿਕ ਸੁੱਖ ਨਹੀਂ ਦਿੰਦੇ। ਮਾਨਸਿਕ ਸੁੱਖ ਤਾਂ ਕੁਦਰਤ ਨਾਲ ਇੱਕ ਮਿੱਕ ਹੋਏ ਤੇ ਹੀ ਆਉਣਾ। ਘੱਟੋ ਘੱਟ ਆਪਾਂ ਨੂੰ ਪੰਜਾਹ ਪੰਜਾਹ ਦਰਖਤ ਖੇਤ ਦੇ ਵਿੱਚ ਲਾਉਣ ਲਾਉਣੇ ਚਾਹੀਦੇ ਆ, ਫੇਰ ਕਿਤੇ ਵਾਤਾਵਰਨ ਤਾਂ। ਆਪਾਂ ਕੁਦਰਤ ਨਾਲ ਪੰਗੇ ਲਈ ਜਾਂਦੇ ਆ, ਜਦੋਂ ਕੁਦਰਤ ਆਪਦਾ ਮੋੜ ਦਿੰਦੀ ਆ ਫਿਰ ਚੀਕਾਂ ਮਾਰਦੇ ਆ। ਫਿਰ ਜਦੋਂ ਉਦੋਂ ਵੀ ਨਾ ਚੀਕਾਂ ਮਾਰਿਆ ਕਰੀਏ, ਉਦੋਂ ਵੀ ਕਹਿ ਦਿਆ ਕਰੀਏ ਚੱਲ ਕੁਦਰਤ ਦਾ ਭਾਈ ਭਾਣਾ ਗਾ, ਇਹ ਤਾਂ ਮੰਨਣਾ ਹੀ ਪੈਣਾ। ਬਾਈ ਆਪਣੀਆਂ ਹੀ ਗਲਤੀਆਂ ਨੇ, ਆਪਾਂ ਹੀ ਭੋਗਦੇ ਆ।
ਜੇ ਆਪਾਂ
ਲਾਉਂਦਾ ਬਾਈ ਵਾਲੀ ਗੱਲ ਦਾ ਅੱਜ ਨਤੀਜਾ ਨਿਕਲਿਆਗਾ, ਜੇ ਉਦੋਂ ਮੰਨ ਲੈਂਦੇ।
ਜੇ ਆਪਾਂ ਹੁਣ ਦਰਖਤ ਲਾਵਾਂਗੇ ਤਾਂ ਪੰਜ ਚਾਰ ਸਾਲਾਂ ਜਾ ਕੇ ਹੋਣਗੇ ਬਈ ਉਹ।
ਸਹੀ ਗੱਲ ਆ ਬਾਈ।
ਕਾਲੇ ਬਾਈ ਦੀ ਗੱਲ ਤਾਂ ਸਹੀ ਹੈ ਯਾਰ। ਆਪਾਂ ਨਾ ਸਾਰਿਆਂ ਨੇ ਰਲ ਕੇ ਪਿੰਡ ਦਾ ਇਕੱਠ ਰੱਖਦੇ ਹਾਂ ਤੇ ਰਲ ਕੇ ਦਰਖਤ ਲਾਈਏ ਤੇ ਵਾਤਾਵਰਨ ਬਚਾਈਏ।
ਹੋਰ ਹੋਰ ਰਲ ਕੇ ਕਰੀਏ ਕੰਮ।
ਮੈਂ ਸਹੀ ਗੱਲ ਆ ਵੀਰੇ।